ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Punjab Update Live ਉੱਤੇ। ਅੱਜ ਆਪਾਂ ਗੱਲ ਕਰਾਂਗੇ Bhane Sidhu ਨੇ ਕਿਉਂ ਮੰਗੀ ਮਾਫੀ ਅਤੇ ਕੀ ਕਿਹਾ ਗੁਰਦੁਆਰੇ ਅਤੇ ਮੰਦਿਰਾਂ ਨੂੰ ਲੈ ਕੇ, ਕੀ ਕਿਹਾ ਜਿਹੜੇ ਲੋਕ ਗੁਰਦੁਆਰੇ ਤੇ ਮੰਦਿਰਾਂ 'ਚ ਕਰਦੇ ਨੇ ਦਾਨ। ਹਾਂਜੀ, ਸਤਿ ਸ਼੍ਰੀ ਅਕਾਲ ਅਤੇ ਜਾਣੋ ਪੂਰਾ ਸੱਚ Bhane Sidhu ਦਾ ਅਤੇ ਕੀਤੀ ਅਪੀਲ ਲੋਕਾਂ ਨੂੰ, ਗਰੀਬ ਘਰਾਂ ਘਰਾਂ ਦੇ ਬੱਚਿਆਂ ਨੂੰ ਕਰੋ ਦਾਨ ਅਤੇ ਉਹਨਾਂ ਦਾ ਕਰਵਾਓ ਇਲਾਜ। ਹਾਂਜੀ, ਗੁਰਦੁਆਰਿਆਂ 'ਚ ਦਾਨ ਦੇਣ ਨਾਲ ਕੋਈ ਵੱਡਾ ਨਹੀਂ ਹੁੰਦਾ। Bhane Sidhu ਨੇ ਕਿਹਾ ਛੋਟੇ ਬੱਚੇ ਅਤੇ ਗਰੀਬ ਘਰਾਂ ਦੇ ਜਵਾਕਾਂ ਨੂੰ ਪੜ੍ਹਾਓ ਅਤੇ ਉਹਨਾਂ ਦਾ ਇਲਾਜ ਕਰਾਓ। ਦੇਖੋ ਆ ਪੂਰਾ ਇੰਟਰਵਿਊ ਅਤੇ ਜਾਣੋ ਸੱਚ।
ਮੈਂ ਵੀਡੀਓ ਬਣਾਉਣ ਤੋਂ ਪਹਿਲਾਂ ਹੀ ਜਿਹੜੀ ਮਾਫੀ ਮੰਗ ਲਾਂ, ਕਿਉਂਕਿ ਗੱਲ ਥੋੜੀ ਸੱਚੀ ਆ ਪਰ ਹੈ ਕੌੜੀ ਆ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਚੱਲ ਰਿਹਾ। ਅੱਜ ਸਾਡੇ ਪਿੰਡ ਦੇ ਵਿੱਚ ਵੀ ਬਹੁਤ ਥਾਵਾਂ, ਸਾਰੀ ਥਾਵਾਂ ਤੇ ਲੰਗਰ ਲਾਏ ਗਏ, ਨਗਰ ਕੀਰਤਨ ਵੀ ਹੋਇਆ। ਬਹੁਤ ਚੰਗੀ ਗੱਲ ਆ, ਗੁਰੂ ਦਾ ਪ੍ਰਚਾਰ ਹੋਣਾ, ਗੁਰੂ ਦੇ ਦਰਸ਼ਨ ਦਿਦਾਰੇ ਹੋਣੇ ਬਹੁਤ ਚੰਗੀ ਗੱਲ ਆ, ਹਨਾ। ਪਰ ਮੈਂ ਤੁਹਾਨੂੰ ਇੱਕੋ ਹੀ ਗੱਲ ਕਹਿਣਾ ਚਾਹੁੰਦਾ ਵੀ ਦੇਖੋ, ਜਿਹੜੀ ਸਭ ਤੋਂ ਵੱਡੀ ਗੁਰੂਆਂ ਦੀ ਸਿੱਖਿਆ ਕੀ ਆ? ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਕਿਹਾ, ਰੰਗਰੇਟੇ ਗੁਰੂ ਕੇ ਬੇਟੇ। ਆਪਣੇ ਪਿੰਡ ਕੋਟਦਾਨਾ ਦੇ ਵਿੱਚ ਇੱਕ ਤਾਂ ਕੈਂਸਰ ਦਾ ਮਰੀਜ਼ ਮੇਰੇ ਕੋਲੇ ਕੱਲ੍ਹ ਆਇਆ, ਸਾਡੇ ਮਜ਼੍ਹਬੀ ਸਿੱਖ ਪਰਿਵਾਰ ਦੇ ਵਿੱਚੋਂ। ਮੈਂ ਦੇਖੋ ਜਾਤ ਪਾਤ ਦਾ ਕਿਤਾ ਨਾਂ ਨਹੀਂ ਲੈਂਦਾ ਹੁੰਦਾ, ਪਰ ਮੈਨੂੰ ਦੱਸਣ ਲਈ ਲੈਣਾ ਪੈ ਰਿਹਾ। ਇੱਕ ਸਾਡੇ ਪਰਜਾਪਤ ਪਰਿਵਾਰ, ਸਾਡੇ ਘੁਮਿਆਰ ਪਰਿਵਾਰ ਦੇ ਵਿੱਚੋਂ ਤੋਤਾ ਸਿੰਘ ਆ, ਜਿਹੜਾ ਕਿ ਬਲੱਡ ਕੈਂਸਰ ਦੇ ਨਾਲ ਬੜੀ ਹਰ ਇੱਕ ਥਾਂ ਤੇ ਸੇਵਾ ਕਰਦਾ, ਪਰ ਉਹਨੂੰ ਬਿਮਾਰੀ ਨੇ ਘੇਰ ਲਿਆ, ਬੜਾ ਹੀ ਪੀੜਤ ਆ। ਤੇ ਜਿੰਨੇ ਕੁ ਜੋਗਰਾ ਸੀ ਮੈਂ ਦੋਨਾਂ ਪਰਿਵਾਰਾਂ ਦੀ ਜਿੰਨੀ ਕੁ ਮੇਰੀ ਔਕਾਤ ਸੀ ਮੈਂ ਮਦਦ ਕੀਤੀ। ਪਰ ਮੈਂ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਕਿ ਜਿਹੜੀ ਬਾਣੀ ਆ, ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਨੇ ਬਾਣੀ ਦੇ ਵਿੱਚ ਜਿਹੜਾ ਦਇਆ ਤੇ ਸੰਤੋਖ ਨੂੰ ਅਸਲੀ ਧਰਮ ਕਿਹਾ, ਵੀ ਜੇਕਰ ਤੁਸੀਂ ਆਪ ਤੋਂ ਨੀਵੇਂ ਦੀ, ਮਾੜੇ ਬੰਦੇ ਦੀ ਬਾਂਹ ਫੜਦੇ ਹੋ, ਉਹ ਦਇਆ ਹੈ, ਉਹ ਇੱਕ ਸੇਵਾ ਦੀ ਭਾਵਨਾ, ਦਇਆ ਤੋਂ ਇੱਕ ਸੇਵਾ ਦੀ ਭਾਵਨਾ ਪੈਦਾ ਹੁੰਦੀ ਹੈ, ਸੰਤੋਖ ਤੋਂ ਸਿਮਰਨ ਦੀ ਭਾਵਨਾ ਪੈਦਾ ਹੁੰਦੀ ਹੈ। ਮੇਰੀ ਇਹੀ ਬੇਨਤੀ ਆ ਵੀ ਹਰੇਕ ਪਿੰਡ ਦੇ ਵਿੱਚ ਲੋੜਵੰਦ ਸਾਡੇ ਮਜ਼ਦੂਰ ਪਰਿਵਾਰ ਨੇਗੇ, ਜੇ ਉਹਨਾਂ ਪਰਿਵਾਰਾਂ ਦੀ ਮਦਦ ਕਰੀ ਜਾਵੇ, ਕਿਸੇ ਦੇ ਘਰੇ ਬਿਮਾਰੀ ਆ, ਕਿਸੇ ਦੇ ਘਰੇ ਵਿਆਹ ਹੈ, ਪਰ ਜੇ ਉਹਨਾਂ ਦੀ ਮਦਦ ਕਰੀ ਜਾਵੇ ਤਾਂ ਸਾਡਾ ਪੰਜਾਬ, ਸਾਡਾ ਗੁਰੂ ਦਾ ਪ੍ਰਚਾਰ ਬਹੁਤ ਜ਼ਿਆਦਾ ਵੱਧ ਸਕਦਾ। ਕਿਉਂਕਿ ਜੇਕਰ ਅਸੀਂ ਆਮ ਗਰੀਬ ਬੰਦਿਆਂ ਨੂੰ ਨਾਲ ਜੋੜਨਾ, ਗੁਰੂ ਦਾ ਪ੍ਰਚਾਰ ਕਰਨਾ, ਤਾਂ ਉਹਨਾਂ ਦੀ ਬਾਂਹ ਫੜਨੀ ਬੜੀ ਜ਼ਰੂਰੀ ਆ। ਮੇਰੀ ਇਹੀ ਬੇਨਤੀ ਆ, ਲੰਗਰ ਲਾਓ ਜੀ ਸਦਕੇ ਲਾਓ, ਪਰ ਲੰਗਰਾਂ ਨੂੰ ਥੋੜ੍ਹੀ ਜਿਹੀ, ਆਪਾਂ ਲੰਗਰਾਂ ਲਈ ਪੈਸਾ ਬਹੁਤ ਇਕੱਠਾ ਕਰ ਲੈਂਦੇ ਹਾਂ। ਮੈਂ ਦੇਖੋ ਜਿੰਨੇ ਵੀ ਸਾਡੇ ਕੋਲੇ, ਮੇਰੇ ਕੋਲੇ ਢਾਲਾਂ ਵਾਲੇ, ਮੈਂ ਜਿੰਨੀ ਕੁ ਮੇਰੀ ਔਕਾਤ ਸੀ ਮੈਂ ਦਿੱਤਾ, ਪਰ ਮੈਂ ਵੱਧ ਜਿਹੜਾ ਆਪਦੀ ਜਿਹੜੀ ਸ- ਆਪਦਾ ਸੰਬੰਧ ਆ, ਮੈਂ ਇਹਨਾਂ ਦੋਨਾਂ ਪਰਿਵਾਰਾਂ ਲਈ ਲਿੱਤਾ। ਇੱਕ ਤਾਂ ਸਾਡਾ ਮਜ਼੍ਹਬੀ ਸਿੱਖ ਦਾ ਪਰ- ਪਰਿਵਾਰ ਮੇਲਾ ਸਿੰਘ। ਤੇ